ਲੱਗ ਜਾਂਦਾ ਇਹ ਟੋਇਆਂ ਦੀ ਰਿਪੇਅਰ ਕਰਨ ਦੇ।
ਕਿਉਂ ਬਾਈ, ਕੀ ਹਾਲ ਨੇ?
ਵਧੀਆ ਹੀ ਨੇ ਬਸ ਭਰਾਵਾ, ਨਜ਼ਾਰੇ ਆ, ਕੰਮ ਚੱਲੀ ਜਾਂਦਾ।
ਕਿਉਂ? ਹਾਂ, ਐਡੀ ਕੀ ਲਿਪਣ ਦੀ ਲੋੜ ਹੈ ਇਹਨੂੰ?
ਇਹ ਜਿਹੜਾ ਬਾਈ ਆਪਾਂ ਇੱਕ ਵਾਰੀ ਪਾਉਣਾ ਇਹ ਚ, ਤੇ ਆਪਾਂ ਕੰਮ ਸ਼ੌਂਕ ਨਾਲ ਨਹੀਂ ਕਰਾਂਗੇ, ਵਾਧਾ ਕਿੱਥੋਂ ਹੋਊਗਾ ਆਪਾਂ ਨੂੰ?
ਹਾਂ,
ਰੀਝ ਨਾਲ ਕੰਮ ਕਰਨਾ ਪਊ।
ਕਿੰਨੇ ਟੋਏ ਨੇ?
ਟੋਏ ਹਲ ਤਾਂ ਬਈ ਆਪਣੇ ਕੋਲ ਦੋ ਹੀ ਨੇਗੇ, ਇਹ ਛੋਟਾ ਟੋਆ ਆਪਣਾ ਤੇ ਉਧਰ ਵੱਡਾ ਹੈਗਾ, ਉਹ ਚ ਪੈ ਜਾਂਦਾ ਸਤਾਰਾਂ ਅਠਾਰਾਂ ਕਿੱਲਿਆਂ ਦਾ ਚਾਰ, ਇਹ ਚ ਛੇ ਸੱਤ ਕਦੇ ਹੀ ਪੈਂਦਾ।
ਹਾਂ ਹਾਂ, ਬਟ ਠੀਕ ਆ। ਇੰਨੀ ਮੱਕੀ ਲਾ ਰੱਖੀ ਹੈ?
ਹਾਂ ਬਈ ਲਾ ਰੱਖੀ ਹੈ ਬਾਈ, ਮੱਕੀ ਬਹੁਤ ਲਾ ਰੱਖੀ ਹੈ, ਲਾ ਰੱਖਿਆ ਵੀਹ ਬਾਈ ਕਿੱਲੇ ਯਾਰ।
ਕਿੰਨੇ ਕਿੱਲੇ ਆ ਟੋਟਲ? ਕਿੰਨੀ? ਠੀਕ ਹੈ।
ਹੋਰ ਹੁਣ ਤਾਂ ਜਾਨ ਤਾਂ ਔਖੀ ਵੀ ਹੈ, ਸੌਖੀ ਵੀ ਹੈ, ਸਾਰਾ ਕੁਝ ਹੀ ਹੈ, ਚੱਲੀ ਜਾਂਦਾ ਵਾ ਵਿੱਚ ਹੀ।
ਜਾਨ ਸੌਖੀ ਆ ਕਿ ਔਖੀ ਆ?
ਦੇਖ ਹੀ ਲੈ ਤੂੰ ਆਪ ਭਰਾਵਾ,
ਕਿਹੜੀ ਕੰਪਨੀ ਦੀ ਮੱਕੀ ਲਾਈ ਹੈ?
ਕੰਪਨੀ ਦਾ ਆਪਾਂ ਪੈਨਰ ਹੀ ਲਾਈ ਹੈ।
ਕਿਉਂ ਜੀ, ਠੀਕ ਹੈ?
ਹੋਰ ਜੀ ਠੀਕ ਹੈ। ਇਹ ਵੀ ਠੀਕ ਹੀ ਨੇ ਵਿਚਾਰੇ ਨਾਲ ਹੀ ਮੇਰੇ।
ਉਹ ਠੀਕ ਹੈ ਯਾਰ ਤੁਹਾਡਾ ਲਿਪਣ ਦਾ ਕੰਮ ਹਨਾ।
ਹਾਂ ਬਈ, ਇਹਨੂੰ ਕਰਾਂਗੇ ਤਿਆਰ ਬਾਅਦ ਚ ਤੈਨੂੰ।